ਕਈ ਕੱਟਾਂ ਵਾਦੂਸੀ ਦੇਖੀਆਂ ਹੋਣਗੀਆਂ ਕਦੇ ਤੁਸੀਂ ਸੋਨਾ ਚੋਰੀ ਹੁੰਦਾ ਦੇਖਿਆ ਹੋਵੇਗਾ ਪੈਸਿਆਂ ਦੀ ਚੋਰੀ ਦੇਖੀ ਹੋਵੇਗੀ ਪਰ ਇੱਕ ਅਨੋਖੀ ਚੋਰੀ ਤੇ ਅੱਜ ਦਿਖਣ ਜਾ ਰਹੇ ਹਾਂ ਜਿੱਥੇ ਚੋਰਾ ਦੀ ਸ਼ਰਮਨਾਕ ਕਰਤੂਤ ਕੈਮਰੇ ਦੇ ਵਿੱਚ ਕੈਦ ਹੋਈ ਹੈ ਆਟਾ ਚੋਰੀ ਕੀਤਾ ਗਿਆ ਜੀ ਹਾਂ ਆਟੇ ਦੀਆਂ ਤਿੰਨ ਬੋਰੀਆਂ ਚੋਰੀ ਕੀਤੀਆਂ ਗਈਆਂ ਨੇ ਇਹਨਾਂ ਚੋਰਾ ਦੇ ਵੱਲੋਂ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀ ਕਰਤੂਤ ਕੈਦ ਹੋ ਚੁੱਕੀ ਹੈ ਦੱਸਦੇ ਕਿ ਲੁਧਿਆਣਾ ਦੀ ਇਹ ਘਟਨਾ ਹੈ ਦੁਗਰੀ ਰੋਡ ਦੇ ਉੱਤੇ ਜਬੱਦੀ ਇਲਾਕੇ ਦੇ ਵਿੱਚ ਜੋ ਕਰਿਆਨਾ ਸਟੋਰ ਸਥਿਤ ਹੈ ਤਾਂ ਉਸ ਦੇ ਵਿੱਚੋਂ ਇਹਨਾਂ ਦੇ ਬੰਦੋ ਚੋਰੀ ਕੀਤੀ ਗਈ ਹੈ ਬਾਈਕ ਤੇ ਸਵਾਰ ਹੋ ਕੇ ਦੋ ਮੁੰਡੇ ਆਉਂਦੇ ਨੇ ਔਰ ਇੱਕ ਮੁੰਡਾ ਬਾਈਕ ਅੱਗੇ ਲਗਾ ਲੈਂਦਾ ਹੈ ਔਰ ਦੂਸਰਾ ਮੁੰਡਾ ਦੁਕਾਨ ਦੇ ਵਿੱਚੋਂ ਐਂਟਰੀ ਲੈਂਦਾ ਹੈ ਉੱਥੇ ਦੁਕਾਨਦਾਰ ਦੇ ਨਾਲ ਕੁਝ ਗੱਲਬਾਤ ਕਰਦਾ ਹੈ ਥੋੜੀ ਦੇਰ ਬਾਅਦ ਜਦੋਂ ਦੁਕਾਨਦਾਰ ਆਪਣੇ ਕੰਮ ਦੇ ਵਿੱਚ ਲੱਗ ਜਾਂਦਾ ਹੈ ਤਾਂ ਇਹ ਮੁੰਡਾ ਆ ਦੂਸਰੀ ਸਾਈਡ ਆ ਕੇ ਜਿਹੜੀਆਂ ਆਟੇ ਦੀਆਂ ਬੂਰੀਆਂ ਉੱਥੇ ਪਈਆਂ ਨੇ ਤਾਂ ਉਹਦੇ ਵਿੱਚੋਂ ਤਿੰਨ ਥੈਲੀਆਂ ਚੁੱਕ ਲੈਂਦਾ ਏ ਔਰ ਉੱਥੋਂ ਥੈਲੀਆਂ ਚੁੱਕ ਕੇ ਤੇਜ਼ੀ ਦੇ ਨਾਲ ਬਾਹਰ ਆਉਂਦਾ ਏ ਔਰ ਬਾਹਰ ਆ ਕੇ ਜੋ ਪਹਿਲਾਂ ਤੁਸੀਂ ਬਾਈਕ ਸਟਾਰਟ ਇਨਾਂ ਦੇ ਬਲੂ ਰੱਖੀ ਗਈ ਸੀ ਤਾਂ ਉਸ ਤੇ ਬੈਠ ਕੇ ਇਹ ਨਿਕਲ ਜਾਂਦੇ ਨੇ ਤਾਂ ਤਸਵੀਰਾਂ ਸੈਂਸਟੀਵੀਟੀ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਬੜੀ ਹੈਰਾਨਗੀ ਹੁੰਦੀ ਏ ਕਿ ਜਿੱਥੇ ਲੋਕ ਸੋਨੇ ਦੀ ਚੋਰੀ ਕਰਦੇ ਨੇ ਕੈਸ਼ ਦੀ ਚੋਰੀ ਕਰਦੇ ਨੇ ਉੱਥੇ ਅ ਕੈਸ ਲੈਵਲ ਤੇ ਡੇਗਗੇ ਨੇ ਚੋਰ ਕਿਉਂਕਿ ਇਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਕਿ ਬੇਰੁਜ਼ਗਾਰ ਚੋਰ ਕਿਉਂਕਿ ਇਹਨਾਂ ਦੇ ਵੱਲੋਂ ਆਟਾ ਕਮਾਉਣ ਜੋਗੇ ਪੈਸੇ ਵੀ ਨਹੀਂ ਹੈਗੇ ਆਟਾ ਖਰੀਦਣ ਜੋਗੇ ਪੈਸੇ ਵੀ ਨਹੀਂ ਹੈਗੇ ਔਰ ਇਸ ਤਰੀਕੇ ਦੇ ਨਾਲ ਚੋਰੀ ਦੀਆਂ ਘਟਨਾਵਾਂ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ ਦੂਸਰੇ ਪਾਸੇ ਦੁਕਾਨਦਾਰ ਉਹਨਾਂ ਕਹਿੰਦੇ ਆ ਕਿ ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਇਸ ਚੋਰੀ ਦੀ ਘਟਨਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਦੱਸਦੀ ਹੈ ਕਿ ਗੁਰਕ੍ਰਿਪਾ ਜਨਰਲ ਸਟੋਰ ਦੀ ਇਹ ਘਟਨਾ ਹੈ ਦੁਕਾਨ ਦਾ ਮਾਲਕ ਕੁਨਾਲ ਬੱਗਾ ਦੱਸਦਾ ਹੈ ਕਿ ਤਕਰੀਬਨ 2 ਦਿਨ ਪਹਿਲਾਂ ਇਹ 6:30 ਵਜੇ ਦੀ ਘਟਨਾ ਹੈ ਔਰ ਜਦੋਂ ਸ਼ਾਮ ਨੂੰ ਨੌਜਵਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ ਦੁਕਾਨ ਦੇ ਬਾਹਰ ਬਾਈਕ ਲਗਾ ਦੇ ਦਿੰਦੇ ਨੇ ਔਰ ਦੂਸਰਾ ਨੌਜਵਾਨ ਦੁਕਾਨ ਦੇ ਵਿੱਚ ਐਂਟਰੀ ਕਰਦਾ ਹੈ ਔਰ ਉੱਥੇ ਕਾਊਂਟਰ ਦੇ ਉੱਤੇ ਥੋੜੀ ਗੱਲਬਾਤ ਕਰਦਾ ਹੈ ਜਦੋਂ ਦੁਕਾਨਦਾਰ ਦੂਸਰੇ ਗਾਹਕਾਂ ਨੂੰ ਦੇਖਣ ਲੱਗਦਾ ਹੈ ਤਾਂ ਉਹਨਾਂ ਦਾ ਸਮਾਨ ਕੱਢਣ ਦੇ ਵਿੱਚ ਬਿਜ਼ੀ ਹੋ ਜਾਂਦਾ ਔਰ ਇਸੇ ਦੌਰਾਨ ਇੱਕ ਦੂਸਰਾ ਚੋਰ ਮੌਕਾ ਪਾ ਕੇ ਬਣੀ ਫੁਰਤੀ ਦੇ ਨਾਲ ਦੁਕਾਨ ਦੇ ਵਿੱਚ ਜਿਹੜੇ ਤਿੰਨ ਥੈਂਡੀਆਂ ਆਸ਼ੀਰਵਾਦ ਆਟੇ ਦੀਆਂ ਪਈਆਂ ਸੀ ਤਾਂ ਉੱਥੋਂ ਚੱਕ ਕੇ ਬਾਹਰ ਨੂੰ ਭੱਜਦਾ ਹੈ ਔਰ ਬਾਈਕ ਤੇ ਬੈਠ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਜਦੋਂ ਦੁਕਾਨ ਦੁਕਾਨਦਾਰ ਨੂੰ ਇਹ ਗੱਲ ਸਮਝ ਆਉਂਦੀ ਹੈ ਤਾਂ ਫਿਰ ਉਹ ਆ ਜੋ ਦੋ ਸੀਸੀਟੀਵੀ ਕੈਮਰੇ ਖੰਗਾਲਦੇ ਨੇ ਤਾਂ ਉਹਦੇ ਵਿੱਚ ਇਹ ਸਾਰਾ ਕੁਝ ਜੋ ਵਾਕਿਆਇਓ ਕੈਦ ਹੋ ਗਿਆ ਹੈ ਤਾਂ ਉਹ ਹਾਲਾਂਕਿ ਚੋਰਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਕਿਹਨਾਂ ਦੇ ਵੱਲੋਂ ਇਸ ਵਾਰ ਦਾ ਤੁ ਨੂੰ ਅੰਜਾਮ ਦਿੱਤਾ ਗਿਆ ਕਿਉਂਕਿ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਦੇ ਵਿੱਚ ਆ ਰਾਤ ਦਾ ਹਨੇਰਾ ਹੋਣ ਕਰਕੇ ਚਿਹਰੇ ਸਾਫ਼ ਤੌਰ ਦੇ ਉੱਤੇ ਨਜ਼ਰ ਨਹੀਂ ਆਉਂਦੇ ਔਰ ਦੂਸਰੇ ਪਾਸੇ ਬਾਈਕ ਦਾ ਨੰਬਰ ਵੀ ਇੱਥੇ ਨਜ਼ਰ ਨਹੀਂ ਆਇਆ ਜਿਸ ਕਰਕੇ ਚੋਰਾਂ ਦਾ ਪਤਾ ਨਹੀਂ ਲੱਗ ਸਕਿਆ ਪਰ ਇਹ ਬੜੀ ਹੈਰਾਨ ਕਰਦੀ ਕਿ ਕਿ ਬੈਗ ਕਿਸ ਤਰੀਕੇ ਦੇ ਨਾਲ ਚੋਰ ਹੁਣ ਇਹਨਾਂ ਹਰਕਤਾਂ ਦੇ ਉੱਤੇ ਉਤਰ ਆਏ ਨੇ ਕਿਉਂਕਿ ਜਦੋਂ ਕੋਈ ਵੱਡੀ ਚੋਰੀ ਕੀਤੀ ਜਾਂਦੀ ਹੈ ਚੋਰਾਂ ਦੇ ਵੱਲੋਂ ਤਾਂ ਕਹਿ ਸਕਦੇ ਹਾਂ ਕਿ ਲਾਲਚ ਆ ਗਿਆ ਮਨ ਦੇ ਵਿੱਚ ਪਰ ਦੂਸਰੇ ਪਾਸੇ ਜਦੋਂ ਆਟੇ ਵਰਗੀ ਜ਼ਰੂਰੀ ਚੀਜ਼ ਚੋਰੀ ਕੀਤੀ ਜਾਂਦੀ ਹੈ ਉਹ ਵੀ ਇਸ ਤਰੀਕੇ ਦੇ ਨਾਲ ਤਾਂ ਲੱਗਦਾ ਹੈ ਕਿ ਇਹ ਲੋਕ ਇੰਨੇ ਬੇਰੁਜ਼ਗਾਰ ਇੰਨੇ ਵਿਲੇ ਹੋ ਚੁੱਕੇ ਨੇ ਕਿ ਆਪਣੇ ਜੋਗਾ ਆਟਾ ਵੀ ਨਹੀਂ ਕਮਾ ਸਕਦੇ ਤੇ ਕੀ ਦੇਖ ਸਕਦੇ ਹੋ ਕਿ ਦੋਨੇ ਨੌਜਵਾਨ ਹਟੇ ਕਰਤੇ ਨੇ ਬਾਈਕ ਤੇ ਆਉਂਦੇ ਨੇ ਔਰ ਚੰਗੇ ਭਲੇ ਤੰਦਰੁਸਤ ਨੇ ਇਹ ਨਹੀਂ ਹੈਗਾ ਕਿ ਇਹ ਦਿਵਿਆਂਗ ਨੇ ਜਾਂ ਪਾਹਜ ਨੇ ਆਪਣਾ ਕੰਮ ਨਹੀਂ ਕਰ ਸਕਦੇ ਔਰ ਇਸ ਕਰਕੇ ਕਰ ਆਟਾ ਲ ਜਾਨ ਜੋਗੇ ਇਹਨਾਂ ਦੇ ਕੋਲ ਪੈਸੇ ਨਹੀਂ ਹਨ ਚੰਗੇ ਭਲੇ ਮੁੰਡੇ ਨੇ ਪਰ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਬੜੀ ਹੈਰਾਨ ਕਰਦੀ ਕਹਾਣੀ ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਜਦੋਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ ਤੇ ਕਈ ਵਾਰ ਜੇਕਰ ਤੁਹਾਡੀ ਜਾਣ ਪਹਿਚਾਨ ਦਾ ਤੁਹਾਨੂੰ ਪਹਿਚਾਨ ਲਵੇ ਤਾਂ ਉੱਥੇ ਵੀ ਬੜੀ ਕਿਰਕਰੀ ਹੁੰਦੀ ਹੈ ਤਾਂ ਇਹ ਕਹਿ ਸਕਦੇ ਕਿ ਚਲਾਕੀ ਇਹਨਾਂ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਚੋਰੀ ਕੀਤੀ ਗਈ ਹੈ ਪਰ ਕਿੰਤੇ ਕਿਤੇ ਚੋਦੀ ਇਹਨਾਂ ਨੂੰ ਕਾਫੀ ਮਹਿੰਗੀ ਪੈ ਸਕਦੀ ਹੈ ਕਈ ਘਟਨਾਵਾਂ ਤੁਸੀਂ ਦੇਖੀਆਂ ਹੋਣਗੀਆਂ ਕਦੇ ਤੁਸੀਂ ਸੋਨਾ ਚੋਰੀ ਹੁੰਦਾ ਦੇਖਿਆ ਹੋਵੇਗਾ ਪੈਸਿਆਂ ਦੀ ਚੋਰੀ ਦੇਖੀ ਹੋਵੇਗੀ ਪਰ ਇੱਕ ਅਨੋਖੀ ਚੋਰੀ ਤਾਂ ਅੱਜ ਖਣ ਜਾ ਰਹੇ ਜਿੱਥੇ ਚੋਰਾ ਦੀ ਸ਼ਰਮਨਾਕ ਕਰਤੂਤ ਕੈਮਰੇ ਦੇ ਵਿੱਚ ਕੈਦ ਹੋਈ ਹੈ ਆਟਾ ਚੋਰੀ ਕੀਤਾ ਗਿਆ ਜੀ ਹਾਂ ਆਟੇ ਦੀਆਂ ਤਿੰਨ ਬੋਰੀਆਂ ਚੋਰੀ ਕੀਤੀਆਂ ਗਈਆਂ ਨੇ ਨਾ ਚੋਰਾ ਦੇ ਵੱਲੋਂ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀ ਕਰਤੂਤ ਕੈਦ ਹੋ ਚੁੱਕੀ ਹੈ ਦੱਸਦੇ ਕਿ ਲੁਧਿਆਣਾ ਦੀ ਇਹ ਘਟਨਾ ਹੈ ਦੁਗਰੀ ਰੋਡ ਦੇ ਉੱਤੇ ਜਬੱਦੀ ਇਲਾਕੇ ਦੇ ਵਿੱਚ ਜੋ ਕਾਰਿਆਨਾ ਸਟੋਰ ਸਥਿਤ ਹੈ ਤਾਂ ਉਸ ਦੇ ਵਿੱਚੋਂ ਇਹਨਾਂ ਦੇ ਬੰਦੋ ਚੋਰੀ ਕੀਤੀ ਗਈ ਹੈ ਬਾਈਕ ਤੇ ਸਵਾਰ ਹੋ ਕੇ ਦੋ ਮੁੰਡੇ ਆਉਂਦੇ ਨੇ ਔਰ ਇੱਕ ਮੁੰਡਾ ਬਾਈਕ ਅੱਗੇ ਲਗਾ ਲੈਂਦਾ ਹੈ ਔਰ ਦੂਸਰਾ ਮੁੰਡਾ ਦੁਕਾਨ ਦੇ ਵਿੱਚੋਂ ਐਂਟਰੀ ਲੈਂਦਾ ਹੈ ਉੱਥੇ ਦੁਕਾਨਦਾਰ ਦੇ ਨਾਲ ਕੁਝ ਗੱਲਬਾਤ ਕਰਦਾ ਹੈ ਥੋੜੀ ਦੇਰ ਬਾਅਦ ਜਦੋਂ ਦੁਕਾਨਦਾਰ ਆਪਣੇ ਕੰਮ ਦੇ ਵਿੱਚ ਲੱਗ ਜਾਂਦਾ ਹੈ ਤਾਂ ਇਹ ਮੁੰਡਾ ਅ ਦੂਸਰੀ ਸਾਈਡ ਆ ਕੇ ਜਿਹੜੀਆਂ ਆਟੇ ਦੀਆਂ ਬੂਰੀਆਂ ਉੱਥੇ ਪਈਆਂ ਨੇ ਤਾਂ ਉਹਦੇ ਵਿੱਚੋਂ ਤਿੰਨ ਥੈਲੀਆਂ ਚੁੱਕ ਲੈਂਦਾ ਏ ਔਰ ਉਥੋਂ ਥੈਲੀਆਂ ਚੁੱਕ ਕੇ ਤੇਜ਼ੀ ਦੇ ਨਾਲ ਬਾਹਰ ਆਉਂਦਾ ਏ ਔਰ ਬਾਹਰ ਆ ਕੇ ਜੋ ਪਹਿਲਾਂ ਤੋਂ ਹੀ ਬਾਈਕ ਸਟਾਰਟ ਇਨਾਂ ਦੇ ਬਲੂ ਰੱਖੀ ਗਈ ਸੀ ਤਾਂ ਉਸ ਤੇ ਬੈਠ ਕੇ ਇਹ ਨਿਕਲ ਜਾਂਦੇ ਨੇ ਤਾਂ ਤਸਵੀਰਾਂ ਸੀ ਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਬੜੀ ਹੈਰਾਨਗੀ ਹੁੰਦੀ ਏ ਕਿ ਜਿੱਥੇ ਲੋਕ ਸੋਨੇ ਦੀ ਚੋਰੀ ਕਰਦੇ ਨੇ ਕੈਸ਼ ਦੀ ਚੋਰੀ ਕਰਦੇ ਨੇ ਉੱਥੇ ਅ ਕੈਸ ਲੈਵਲ ਤੇ ਡੱਗੇ ਨੇ ਚੋਰ ਉਹ ਕਿ ਉਹ ਇਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਬੇਰੁਜ਼ਗਾਰ ਚੋਰ ਕਿਉਂਕਿ ਇਨਾਂ ਦੇ ਵੱਲੋਂ ਆਟਾ ਕਮਾਉਣ ਜੋਗੇ ਪੈਸੇ ਵੀ ਨਹੀਂ ਹੈਗੇ ਆਟਾ ਖਰੀਦਣ ਜੋਗੇ ਪੈਸੇ ਵੀ ਨਹੀਂ ਹੈਗੇ ਤੇ ਇਸ ਤਰੀਕੇ ਦੇ ਨਾਲ ਚੋਰੀ ਦੀਆਂ ਘਟਨਾਵਾਂ ਨੂੰ ਇਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ ਦੂਸਰੇ ਪਾਸੇ ਦੁਕਾਨਦਾਰ ਉਹਨਾਂ ਕਹਿੰਦੇ ਆ ਕਿ ਬੜੇ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਇਸ ਚੋਰੀ ਦੀ ਘਟਨਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਦੱਸਦੇ ਕਿ ਗੁਰਕ੍ਰਿਪਾ ਜਨਰਲ ਸਟੋਰ ਦੀ ਇਹ ਘਟਨਾ ਹੈ ਦੁਕਾਨ ਦਾ ਮਾਲਕ ਕੁਨਾਲ ਬੱਗਾ ਦੱਸਦਾ ਹੈ ਕਿ ਤਕਰੀਬਨ 2 ਦਿਨ ਪਹਿਲਾਂ ਇਹ 6:30 ਵਜੇ ਦੀ ਘਟਨਾ ਹੈ ਔਰ ਜਦੋਂ ਸ਼ਾਮ ਨੂੰ ਨੌਜਵਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ ਦੁਕਾਨ ਦੇ ਬਾਹਰ ਬਾਈਕ ਲਗਾ ਦੇਂਦ ਨੇ ਔਰ ਦੂਸਰਾ ਨੌਜਵਾਨ ਦੁਕਾਨ ਦੇ ਵਿੱਚ ਐਂਟਰੀ ਕਰਦਾ ਹੈ ਔਰ ਉੱਥੇ ਕਾਊਂਟਰ ਦੇ ਉੱਤੇ ਥੋੜੀ ਗੱਲਬਾਤ ਕਰਦਾ ਹੈ ਜਦੋਂ ਦੁਕਾਨਦਾਰ ਦੂਸਰੇ ਗਾਹਕਾਂ ਨੂੰ ਦੇਖਣ ਲੱਗਦਾ ਹੈ ਤਾਂ ਉਹਨਾਂ ਦਾ ਸਮਾਨ ਕੱਢਣ ਦੇ ਵਿੱਚ ਬਿਜ਼ੀ ਹੋ ਜਾਂਦਾ ਔਰ ਇਸੇ ਦੌਰਾਨ ਇੱਕ ਦੂਸਰਾ ਚੋਰ ਮੌਕਾ ਪਾ ਕੇ ਬੜੀ ਫੁਰਤੀ ਦੇ ਨਾਲ ਦੁਕਾਨ ਦੇ ਵਿੱਚ ਜਿਹੜੇ ਤਿੰਨ ਥੈਲੀਆਂ ਆਸ਼ੀਰਵਾਦ ਆਟੇ ਦੀਆਂ ਪਈਆਂ ਸੀ ਤਾਂ ਉੱਥੋਂ ਚੱਕ ਕੇ ਬਾਹਰ ਨੂੰ ਭੱਜਦਾ ਹੈ ਔਰ ਬਾਈਕ ਤੇ ਬੈਠ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਜਦੋਂ ਦੁਕਾਨ ਦੁਕਾਨਦਾਰ ਨੂੰ ਇਹ ਗੱਲ ਸਮਝ ਆਉਂਦੀ ਹੈ ਤਾਂ ਫਿਰ ਉਹ ਜਿਹੜੇ ਦੋ ਸੀਸੀਟੀਵੀ ਕੈਮਰੇ ਖੰਗਾਲਦੇ ਨੇ ਤਾਂ ਉਹਦੇ ਵਿੱਚ ਇਹ ਸਾਰਾ ਕੁਝ ਜੋ ਵਾਕਿਆਇਓ ਕੈਦ ਹੋ ਗਿਆ ਹੈ ਤਾਂ ਉਹ ਹਾਲਾਂਕਿ ਚੋਰਾਂ ਦਾ ਪਤਾ ਨਹੀਂ ਲੱਗ ਸਕਤੇ ਕਿ ਕਿੰਨੇ ਤੋਂ ਬੰਦੋ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿਉਂਕਿ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਦੇ ਵਿੱਚ ਰਾਤ ਦਾ ਹਨੇਰਾ ਹੋਣ ਕਰਕੇ ਚਿਹਰੇ ਸਾਫ਼ ਤੌਰ ਦੇ ਉੱਤੇ ਨਜ਼ਰ ਨਹੀਂ ਆਉਂਦੇ ਔਰ ਦੂਸਰੇ ਪਾਸੇ ਬਾਈਕ ਦਾ ਨੰਬਰ ਵੀ ਇੱਥੇ ਨਜ਼ਰ ਨਹੀਂ ਆਇਆ ਜਿਸ ਕਰਕੇ ਚੋਰਾਂ ਦਾ ਪਤਾ ਨਹੀਂ ਲੱਗ ਸਕਿਆ ਪਰ ਇਹ ਬੜੀ ਹੈਰਾਨ ਕਰਦੀ ਕਿ ਬੈਗ ਕਿਸ ਤਰੀਕੇ ਦੇ ਨਾਲ ਚੋਰ ਹੁਣ ਇਹਨਾਂ ਹਰਕਤਾਂ ਦੇ ਉੱਤੇ ਉਤਰ ਆਏ ਨਹੀਂ ਕਿਉਂਕਿ ਜਦੋਂ ਕੋਈ ਵੱਡੀ ਚੋਰੀ ਕੀਤੀ ਜਾਂਦੀ ਹੈ ਚੋਰਾਂ ਦੇ ਵੱਲੋਂ ਤਾਂ ਕਹਿ ਸਕਦੇ ਹਾਂ ਕਿ ਲਾਲਚ ਆ ਗਿਆ ਮਨ ਦੇ ਵਿੱਚ ਪਰ ਦੂਸਰੇ ਪਾਸੇ ਜਦੋਂ ਆਟ ਵਰਗੀ ਜ਼ਰੂਰੀ ਚੀਜ਼ ਚੋਰੀ ਕੀਤੀ ਜਾਂਦੀ ਹੈ ਉਹ ਵੀ ਇਸ ਤਰੀਕੇ ਦੇ ਨਾਲ ਤਾਂ ਲੱਗਦਾ ਕਿ ਇਹ ਲੋਕ ਇੰਨੇ ਬੇਰੁਜ਼ਗਾਰ ਇੰਨੇ ਵਿਲੇ ਹੋ ਚੁੱਕੇ ਨੇ ਕਿ ਆਪਣੇ ਜੋਗਾ ਆਟਾ ਵੀ ਨਹੀਂ ਕਮਾ ਸਕਦੇ ਤੋਂ ਕੀ ਦੇਖ ਸਕਦੇ ਹੋ ਕਿ ਦੋਨੇ ਨੌਜਵਾਨ ਹਟੇ-ਕੱਤੇ ਨੇ ਬਾਈਕ ਤੇ ਆਉਂਦੇ ਨੇ ਔਰ ਚੰਗੇ ਭਲੇ ਤੰਦਰੁਸਤ ਨੇ ਇਹ ਨਹੀਂ ਹੈਗਾ ਕਿ ਇਹ ਅ ਦਿਵਿਆੰਗ ਨੇ ਜਾਂ ਪਾਹਜ ਨੇ ਆਪਣਾ ਕੰਮ ਨਹੀਂ ਕਰ ਸਕਦੇ ਔਰ ਇਸ ਕਰਕੇ ਘਰ ਆਟਾ ਲਜਾਣ ਲਜਾਣ ਜੋਗੇ ਇਹਨਾਂ ਦੇ ਕੋਲ ਪੈਸੇ ਨਹੀਂ ਹਨ ਪਰ ਚੰਗੇ ਭਲੇ ਮੁੰਡੇ ਨੇ ਪਰ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਬੜੀ ਹੈਰਾਨ ਕਰਦੀ ਕਿੱਟਾ ਕਿ CCTV ਕੈਮਰੇ ਦੇ ਵਿੱਚ ਜਦੋਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ ਤੇ ਕਈ ਵਾਰ ਜੇਕਰ ਤੁਹਾਡੀ ਜਾਣ ਪਹਿਚਾਨ ਦਾ ਤੁਹਾਨੂੰ ਪਹਿਚਾਣ ਲਵੇ ਤਾਂ ਉੱਥੇ ਵੀ ਬੜੀ ਕਿਰਕਰੀ ਹੁੰਦੀ ਹੈ ਤਾਂ ਇਹ ਆ ਤਿਆਗ ਸਕਦੇ ਕਿ ਚਲਾਕੀ ਇਹਨਾਂ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਚੋਰੀ ਕੀਤੀ ਗਈ ਹੈ ਪਰ ਕਿਤੇ ਨਾ ਕਿਤੇ ਚੋਰੀ ਇਹਨਾਂ ਨੂੰ ਕਾਫੀ ਮਹਿੰਗੀ ਪੈ ਸਕਦੀ ਹੈ